ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਬਾਰਾਂ ਮਾਰਚ ਹੈ। ਬਾਰਾਂ ਮਾਰਚ ਅਠਾਰਾਂ ਸੌ ਪਚਵੰਜਾ ਨਿਰੰਕਾਰੀ ਲਹਿਰ ਦੇ ਮੋਢੀ ਬਾਬਾ ਦਿਆਲ ਦੇ ਪੁੱਤਰ ਦਰਬਾਰਾ ਸਿੰਘ ਨੇ ਅਠਾਰਾਂ ਸੌ ਪਚਵੰਜਾ ਦੇ ਵਿੱਚ ਸਿੱਖਾਂ ਦੇ ਵਿਆਹਾਂ ਵਾਸਤੇ ਇੱਕ ਹੋਰ ਨਵੀਂ ਰਸਮ ਸ਼ੁਰੂ ਕੀਤੀ। ਉਸ ਨੇ ਚਾਰ ਲਾਵਾਂ ਪੜ੍ਹਾ ਕੇ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਚਾਰ ਚੱਕਰ ਕਢਵਾ ਕੇ ਅਰਦਾਸ ਕਰਨ ਦਾ ਤਰੀਕਾ ਸ਼ੁਰੂ ਕੀਤਾ। ਇਹਨਾਂ ਲਾਵਾਂ ਦੇ ਤਰੀਕੇ ਦਾ ਪਹਿਲਾ ਵਿਆਹ ਬਾਰਾਂ ਮਾਰਚ ਅਠਾਰਾਂ ਸੌ ਪਚਵੰਜਾ ਦੇ ਦਿਨ ਕੀਤਾ ਗਿਆ। ਫਿਰ ਗਿਆਰਾਂ ਅਪ੍ਰੈਲ ਅਠਾਰਾਂ ਸੌ ਬਾਹਠ ਨੂੰ ਅਜਿਹੇ ਹੀ ਇੱਕ ਵਿਆਹ ਅਕਾਲ ਤਖਤ ਸਾਹਿਬ ਦੇ ਮੂਹਰੇ ਕਰਨ ਦਾ ਪਲਾਨ ਵੀ ਬਣਾ ਲਿਆ ਗਿਆ, ਪਰ ਜਥੇਦਾਰ ਸਾਹਿਬਾਨ ਦੀ ਮੁਖਾਲਫਤ ਕਰਕੇ ਇਹ ਵਿਆਹ ਮਹੰਤ ਦਿਆਲਦਾਸ ਦੇ ਗੁਰਦੁਆਰੇ ਦੇ ਵਿੱਚ ਕੀਤਾ ਗਿਆ। ਸਿੱਖ ਵਿਦਵਾਨਾਂ ਦੇ ਮੁਤਾਬਕ ਸਿੱਖ ਵਿਆਹ ਵਾਸਤੇ ਇਹ ਲਾਵਾਂ ਵੀ ਹਿੰਦੂ ਧਰਮ ਦੀ ਨਕਲ ਨੇ ਅਤੇ ਸਿਰਫ ਅਰਦਾਸ ਦੇ ਨਾਲ ਹੀ ਵਿਆਹ ਕਰਨਾ ਗੁਰਮਤਿ ਹੈ। ਬਾਰਾਂ ਮਾਰਚ ਉੱਨੀ ਸੌ ਸੰਤਾਲੀ ਉੱਨੀ ਸੌ ਸੰਤਾਲੀ ਦੇ ਵਿੱਚ ਜਦ ਪਾਕਿਸਤਾਨ ਬਣਨ ਦਾ ਐਲਾਨ ਹੋ ਗਿਆ ਤਾਂ ਕੁਝ ਇਲਾਕਿਆਂ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਮੁਸਲਮਾਨਾਂ ਨੇ ਇਹਨਾਂ ਇਲਾਕਿਆਂ ਦੇ ਵਿੱਚ ਸਿੱਖਾਂ ਦੀਆਂ ਔਰਤਾਂ ਨੂੰ ਅਗਵਾ ਕਰਕੇ ਰੇਪ ਕੀਤੇ ਸਨ। ਇਸਲਾਮਾਬਾਦ ਨੇੜੇ ਪਿੰਡ ਥੋਹਾ ਖਾਲਸਾ ਦੇ ਵਿੱਚ ਸਤਾਸੀ ਸਿੱਖ ਰਹਿੰਦੇ ਸਨ। ਜਦ ਉਹਨਾਂ ਨੂੰ ਹਜ਼ਾਰਾਂ ਮੁਸਲਮਾਨਾਂ ਦੀ ਭੀੜ ਨੇ ਘੇਰ ਲਿਆ ਤਾਂ ਉਹਨਾਂ ਨੇ ਮੁਸਲਮਾਨਾਂ ਹੱਥੋਂ ਬੀਬੀਆਂ ਦਾ ਰੇਪ ਹੋਣੋਂ ਬਚਾਉਣ ਵਾਸਤੇ ਤੇ ਮੁਸਲਮਾਨਾਂ ਹੱਥੋਂ ਮਾਰੇ ਜਾਣ ਦੀ ਜਗ੍ਹਾ ਖੂਹ ਦੇ ਵਿੱਚ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਦੇ ਦਿੱਤੀਆਂ। ਬਾਰਾਂ ਮਾਰਚ ਉੱਨੀ ਸੌ ਉਨਾਹਠ ਸਿੱਖਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇ ਖਿਲਾਫ ਪ੍ਰੋਟੈਸਟ ਵਜੋਂ ਅਕਾਲੀ ਦਲ ਨੇ ਪੰਦਰਾਂ ਮਾਰਚ ਉੱਨੀ ਸੌ ਉਨਾਹਠ ਨੂੰ ਦਿੱਲੀ ਦੇ ਵਿੱਚ ਚੁੱਪ ਜਲੂਸ ਕੱਢਣ ਦਾ ਫੈਸਲਾ ਕੀਤਾ। ਇਸ ਤੇ ਬਾਰਾਂ ਮਾਰਚ ਉੱਨੀ ਸੌ ਉਨਾਹਠ ਦੀ ਰਾਤ ਦੇ ਬਾਰਾਂ ਵਜੇ ਮਾਸਟਰ ਤਾਰਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਧਰਮਸ਼ਾਲਾ ਜੇਲ੍ਹ ਭੇਜ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਦੀ ਗ੍ਰਿਫਤਾਰੀ ਦੇ ਵਿਰੁੱਧ ਰੋਸ ਵਜੋਂ ਪਟਿਆਲੇ ਅਤੇ ਅੰਮ੍ਰਿਤਸਰ ਸ਼ਹਿਰਾਂ ਦੇ ਵਿੱਚ ਹੜਤਾਲ ਹੋਈ। ਬਾਰਾਂ ਮਾਰਚ ਉੱਨੀ ਸੌ ਬਿਆਸੀ ਜਦੋਂ ਜਥੇਦਾਰ ਤਲਵਿੰਦਰ ਸਿੰਘ ਦੇ ਬੱਬਰ ਖਾਲਸਾ ਵੱਲੋਂ ਨਿਰੰਕਾਰੀਆਂ ਤੇ ਹਮਲਿਆਂ ਨੇ ਉਹਨਾਂ ਦੇ ਘਰਾਂ ਦੇ ਵਿੱਚ ਮਾਤਮ ਵਿਛਾ ਦਿੱਤਾ ਤਾਂ ਇਹਨਾਂ ਦੇ ਮੁਖੀ ਹਰਦੇਵ ਭੋਲਾ ਨੇ ਕਈ ਦੋਸਤਾਂ ਦੇ ਪੈਰ ਫੜ ਲਏ। ਇਹਨਾਂ ਦੇ ਵਿੱਚ ਹਰਚੰਦ ਸਿੰਘ ਕਾਂਗਰਸੀ ਐਮ ਐਲ ਏ, badal ਅਤੇ ਸੁਰਜੀਤ ਬਰਨਾਲੇ ਦੇ ਨਜ਼ਦੀਕੀ ਕਰਨਲ ਪ੍ਰਤਾਪ ਸਿੰਘ ਗਿੱਲ ਅਤੇ ਮਨਜੀਤ ਸਿੰਘ ਖਹਿਰਾ ਵਕੀਲ ਵੀ ਸ਼ਾਮਲ ਸਨ। ਇਹਨਾਂ ਨੇ ਹਰਦੇਵ ਭੋਲਾ ਕੋਲੋਂ ਤੇਰਾਂ ਦਸੰਬਰ ਉੱਨੀ ਸੌ ਇਕਿਆਸੀ ਨੂੰ ਅਕਾਲ ਤਖਤ ਦੇ ਨਾਂ ਤੇ ਇੱਕ ਚਿੱਠੀ ਵੀ ਲਿਖਵਾਈ ਸੀ। ਜਦ ਇਸ ਚਿੱਠੀ ਦਾ ਚਰਚਾ ਪ੍ਰੈਸ ਦੇ ਵਿੱਚ ਚੱਲਿਆ ਤਾਂ ਬਹੁਤ ਸਾਰੇ ਵਿਦਵਾਨਾਂ ਨੇ ਜਥੇਦਾਰ ਅਜਨੋਹਾ ਨੂੰ ਮਿਲ ਕੇ ਕਿਹਾ ਕਿ ਜੇਕਰ ਉਹ ਇਸ ਚਿੱਠੀ ਦੇ ਆਧਾਰ ਤੇ ਨਿਰੰਕਾਰੀਆਂ ਦੇ ਨਾਲ ਕੋਈ ਸਮਝੌਤਾ ਕੀਤਾ ਹੈ ਤਾਂ ਉਹਨਾਂ ਨੂੰ ਕੋਈ ਰਿਆਇਤ ਦਿੱਤੀ ਤਾਂ ਇਸ ਦਾ ਮਤਲਬ ਉਹਨਾਂ ਨੂੰ ਅਕਾਲ ਤਖਤ ਦਾ ਬਰਾਬਰ ਦੀ ਇੱਕ ਧਿਰ ਮੰਨਣਾ ਹੋਵੇਗਾ ਅਤੇ ਉਹਨਾਂ ਨੂੰ ਸਜ਼ਾ ਲਾ ਕੇ ਮੁਆਫ ਕਰਨ ਦਾ ਮਤਲਬ ਵੀ ਸਿੱਖਾਂ ਨੂੰ ਨਿਰੰਕਾਰੀਆਂ ਦੇ ਵਿੱਚ ਸ਼ਾਮਲ ਹੋਣ ਦੀ ਖੁੱਲ੍ਹ ਦੇਣਾ ਹੋਵੇਗਾ। ਇਹਨਾਂ ਦਿਨਾਂ ਦੇ ਵਿੱਚ ਇੱਕ ਵਾਰ ਕੈਪਟਨ ਅਮਰਿੰਦਰ ਸਿੰਘ ਜਥੇਦਾਰ ਅਜਨੋਹਾ ਨੂੰ ਪਟਿਆਲੇ ਦੇ ਵਿੱਚ ਮਿਲਿਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਮਰਿੰਦਰ ਸਿੰਘ ਤੋਂ ਇਲਾਵਾ ਕਈ ਪਾਸਿਓਂ ਵੀ ਜਥੇਦਾਰ ਅਜਨੋਹਾ ਤੇ ਦਬਾਅ ਪੈਂਦੇ ਰਹੇ, ਪਰ ਇਸੇ ਦੌਰਾਨ ਸਿੱਖ ਵਿਦਵਾਨਾਂ ਨੇ ਵੀ ਉਹਨਾਂ ਦਾ ਪਿੱਛਾ ਨਾ ਛੱਡਿਆ ਅਤੇ ਅਖੀਰ ਬਾਰਾਂ ਮਾਰਚ ਉੱਨੀ ਸੌ ਬਿਆਸੀ ਨੂੰ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਨੇ ਨਿਰੰਕਾਰੀਆਂ ਦੀਆਂ ਸਾਰੀਆਂ ਪੇਸ਼ਕਸ਼ਾਂ ਠੁਕਰਾ ਦਿੱਤੀਆਂ। ਉਹਨਾਂ ਐਲਾਨ ਕੀਤਾ ਕਿ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹੁਕਮਨਾਮਾ ਵਾਪਸ ਨਹੀਂ ਹੋ ਸਕਦਾ, ਨਿਰੰਕਾਰੀ ਕੋਈ ਧਿਰ ਨਹੀਂ, ਜਿਸ ਨੂੰ ਵੀ ਲੋੜ ਹੋਵੇ ਉਹ ਤਖਤ ਸਾਹਿਬ ਤੇ ਦਰਖਾਸਤ ਦੇਵੇ, ਤਨਖਾਹ ਲਵਾਵੇ ਅਤੇ ਤਨਖਾਹ ਭੁਗਤੇ ਅਤੇ ਇਸ ਤੋਂ ਮਗਰੋਂ ਖੰਡੇ ਦੀ ਪਹੁਲ ਲੈ ਕੇ ਸਿੱਖੀ ਦੇ ਵਿੱਚ ਸ਼ਾਮਲ ਹੋ ਜਾਵੇ। ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਰਾਜੀਵ ਗਾਂਧੀ ਨੇ ਗਿਆਰਾਂ ਮਾਰਚ ਨੂੰ ਜਦ ਅੱਠ ਵੱਡੇ ਅਕਾਲੀ ਆਗੂ ਰਿਹਾ ਕਰ ਦਿੱਤੇ ਤਾਂ ਅਗਲੇ ਦਿਨ ਬਾਰਾਂ ਮਾਰਚ ਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਵੀ ਪਾਬੰਦੀ ਹਟਾ ਲਈ ਗਈ। ਇਹ ਪਾਬੰਦੀ ਉੱਨੀ ਸੌ ਚੁਰਾਸੀ ਦੇ ਵਿੱਚ ਛੱਤੀ ਰੇਲਵੇ ਸਟੇਸ਼ਨ ਸਾੜੇ ਜਾਣ ਮਗਰੋਂ ਲਾਈ ਗਈ ਸੀ।
ਬਾਰਾਂ ਮਾਰਚ ਉੱਨੀ ਸੌ ਛਿਆਸੀ ਦੇ ਦਿਨ ਜਲੰਧਰ ਦੇ ਇੱਕ ਫਿਰਕਾ ਪ੍ਰਸਤ ਵਕੀਲ ਤਰਸੇਮ ਪ੍ਰਕਾਸ਼, ਪ੍ਰਧਾਨ ਸ਼ਿਵ ਸੈਨਾ ਜਲੰਧਰ ਨੂੰ ਖਾੜਕੂਆਂ ਨੇ ਕਤਲ ਕਰ ਦਿੱਤਾ। ਇਸ ਕਤਲ ਦੇ ਵਿੱਚ ਹਰੀ ਸਿੰਘ ਰਾਹੋਂ, ਮਨਮੋਹਨ ਸਿੰਘ ਮੋਹਣੀ, ਮਹਿੰਦਰ ਸਿੰਘ ਟੀਟੂ ਦਾ ਮੁੱਖ ਰੋਲ ਸੀ। ਬਾਰਾਂ ਮਾਰਚ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਜਗਤਾਰ ਸਿੰਘ ਉਰਫ ਢੋਲਾ ਪੁੱਤਰ ਮੋਹਨ ਸਿੰਘ ਵਾਸੀ ਰਸੂਲਪੁਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਬਾਰਾਂ ਮਾਰਚ ਉੱਨੀ ਸੌ ਬਾਨਵੇਂ ਦਿਨ ਪ੍ਰਗਟ ਸਿੰਘ ਈਨਾ ਬਾਜਵਾ ਨੂੰ ਪੁਲਿਸ ਨੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਬਾਰਾਂ ਮਾਰਚ ਉੱਨੀ ਸੌ ਤਰਾਨਵੇਂ ਦੇ ਦਿਨ ਚੰਨਣ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਘੜਿਆਲਾ ਜ਼ਿਲ੍ਹਾ ਅੰਮ੍ਰਿਤਸਰ ਅਤੇ ਉਸ ਦੇ ਪੁੱਤਰ ਗੁਰਦਿਆਲ ਸਿੰਘ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.